ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਦੋ ਅਕਤੂਬਰ ਦੋ ਹਜ਼ਾਰ ਪੱਚੀ ਦਾ ਦਿਨ ਆ। ਕਹਿਣ ਨੂੰ ਅੱਜ ਗਾਂਧੀ ਜਯੰਤੀ ਵੀ ਆ, ਲਾਲ ਬਹਾਦੁਰ ਸ਼ਾਸਤਰੀ ਦਾ ਜਨਮ ਦਿਨ ਵੀ ਆ ਤੇ ਦੁਸਹਿਰਾ ਵੀ ਆ, ਪਰ ਕੰਮ ਕਰਨ ਵਾਲਿਆਂ ਨੂੰ ਕੋਈ ਛੁੱਟੀ ਦਾ ਨਹੀਂ ਚੱਕਰ ਹੁੰਦਾ। ਤੇ ਉਹ ਤੋਂ ਵੀ ਵੱਡੀ ਗੱਲ ਵੀ ਅੱਜ ਜਿਹੜਾ ਸਾਡਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਆ, ਉਹਦੇ ਜਿਹੜੇ ਮੋਢੀ ਸੰਸਥਾਪਕ ਸੀ ਦੋ ਹਜ਼ਾਰ ਚੌਦਾਂ ਤੋਂ ਡਾਕਟਰ ਅਮਰੀਕ ਸਿੰਘ, ਇਹਨਾਂ ਦਾ ਵੀ ਜਨਮ ਦਿਨ ਆ। ਇਹ ਜਨਮ ਦਿਨ ਵੀ ਇੱਥੇ ਫੀਲਡ 'ਚ ਹੀ ਮਨਾਇਆ ਜਾ ਰਿਹਾ। ਤੇ ਵੈਸੇ ਵੀ ਇਹਨਾਂ ਨੇ ਕੱਲ ਨੂੰ joint director agriculture Chandigarh join ਕਰ ਲੈਣਾ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਸੋਮਵਾਰ ਤੱਕ ਸਾਡੇ ਕੋਲ ਐਜ਼ ਏ can commissioner ਇਹ ਵਾਪਸ ਹੋਣਗੇ ਇੱਥੇ ਸਾਡੇ ਕੋਲ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਤਾਈ ਅਗਸਤ ਨੂੰ ਜਦੋਂ ਹੜ੍ਹ ਆਏ ਆ, ਸਤਾਈ ਅਗਸਤ ਤੋਂ ਮਹਾਰਾਜ ਨੇ ਸਾਡੇ ਜਿਹੜੇ ਗਰੁੱਪ ਦੇ ਮੁੱਖ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਆਈਏਐਸ, ਸਾਬਕਾ ਸਕੱਤਰ ਖੇਤੀ ਤੇ ਸਿੰਚਾਈ ਵਿਭਾਗ, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੀ ਦਿੱਤੀ ਹੱਲਾਸ਼ੇਰੀ ਸਦਕਾ ਅਸੀਂ ਰਾਹਤ ਕਾਰਜਾਂ ਵਿੱਚ ਲੱਗੇ ਸੀਗੇ। ਉਹ ਰਾਹਤ ਕਾਰਜ ਕਰਦੇ ਦੌਰਾਨ ਹੀ ਆਸ ਇਲਾਕੇ ਦੇ ਵਿੱਚ ਮਹਾਰਾਜ ਨੇ ਸੇਵਾ ਕਰਨ ਦਾ ਮੌਕਾ ਮਿਲਿਆ। ਪਤਾ ਲੱਗ ਗਿਆ ਵੀ ਜਿਹੜੀ ਅਗਲੀ ਸੇਵਾ ਉਹ ਕਿੰਨੀ ਵੱਡੀ ਹੋਊਗੀ ਤੇ ਆਪਾਂ ਕਰਨੀ ਆ। ਸੋ ਕੁੱਲ ਮਿਲਾ ਕੇ ਬਾਰਾਂ ਸੌ ਏਕੜ ਕਣਕ ਬਿਜਾਈ ਦਾ ਜਿਹੜਾ ਟੀਚਾ ਸੀਗਾ, ਉਹ ਪੰਜਾਂ ਪਿੰਡਾਂ ਦੇ ਵਿੱਚ ਅਸੀਂ ਮਿੱਥ ਲਿਆ ਸੀਗਾ, ਦਬੁਰਜੀ, ਨਬੀਨਗਰ, ਰਾਮਪੁਰ, ਬਰਿਆਰ ਤੇ ਰਣਸੀਂਹ ਕਾ ਤਿੱਲਾ। ਹੁਣ ਹੜ੍ਹ ਵਾਲਾ ਪਾਣੀ ਵਾਲਾ ਕੰਮ ਮੁੱਕ ਗਿਆ, ਰਸਦ ਦੇ ਹੜ੍ਹ ਵੀ ਆ ਗਏ ਤੇ ਜਿਹੜੇ ਦੋ ਚਾਰ ਦਿਨ ਵਾਲੀ ਖੇਡ ਹੀ ਮੁੱਕ ਗਈ। ਜਿਹੜੇ ਅਸਲੀ ਕੰਮ ਸੀ, ਜਿਹੜੇ ਪਹਿਲੇ ਦਿਨ ਤੋਂ ਸਾਨੂੰ ਪਤਾ ਸੀਗਾ ਵੀ ਜਦੋਂ ਅਸਲੀ ਕਾਰਜਾਂ ਦੀ ਲੋੜ ਪਈ ਤੇ ਫਿਰ ਇੰਨੀ ਸੰਗਤ ਨਹੀਂ ਹੋਣੀ। ਪਰ ਸਾਨੂੰ ਖੁਸ਼ੀ ਇਹ ਆ ਵੀ ਇਹਨਾਂ ਪੰਜਾਂ ਪਿੰਡਾਂ ਦੇ ਜਿਹੜੇ ਪਤਵੰਤੇ ਸੱਜਣ ਸੀਗੇ, ਭਾਵੇਂ ਉਹ ਮੌਜੂਦਾ ਸਰਪੰਚ ਸੀਗੇ ਜਾਂ ਸਾਬਕਾ ਸੀਗੇ ਜਾਂ ਹੋਰ ਜਿਹੜੇ ਮੋਤਬਰ ਸੀ, ਉਹਨਾਂ ਨੇ ਬੜਾ ਸਾਡਾ ਸਤਿਕਾਰ ਕੀਤਾ, ਬੜਾ ਸਹਿਯੋਗ ਦਿੱਤਾ, ਦੇ ਰਹੇ ਨੇ। ਅਸੀਂ ਜਿਹੜਾ ਕਣਕ ਬਿਜਾਈ ਵਾਸਤੇ ਜਿਹੜਾ ਸਹੀ ਮਾਹੌਲ ਚਾਹੀਦਾ, ਸਾਡੇ ਸਾਹਮਣੇ ਹੜ੍ਹ ਦੇ ਪਾਣੀ ਨਾਲ ਬਰਬਾਦ ਹੋਈ ਫਸਲ ਖੜੀ ਆ ਬਾਰਾਂ ਸੌ ਦੋ ਏਕੜ ਦੇ ਵਿੱਚ ਪੰਜਾਂ ਪਿੰਡਾਂ ਦੀ, ਉਹਨੂੰ ਕਿੱਦਾਂ ਕੀਤਾ ਜਾਵੇ? ਉਹ ਵੀ ਪਿੰਡਾਂ ਵਾਲਿਆਂ ਕੋਲ ਪੁੱਛਿਆ, ਨਾਰਾ ਇਹ ਦਿੱਤਾ ਵੀ ਜਿਹਦਾ ਪਿੰਡ ਉਹਦੀ ਹਿੰਡ। ਕਹਿਣ ਦਾ ਭਾਵ ਜਿਹਦਾ ਪਿੰਡ ਆ ਉਹਦੀ ਮਰਜ਼ੀ, ਉਹ ਜਿੱਦਾਂ ਚਾਹੇਗਾ ਅਸੀਂ ਉਹਦੀ ਜਿਹੜੀ ਪਰਾਲੀ ਦਾ ਪ੍ਰਬੰਧ ਆ ਕਰਕੇ ਦੇਵਾਂਗੇ। ਸੋ ਉਸੇ ਅਧੀਨ ਜਿਹੜੀ ਪਰਾਲੀ ਨੂੰ ਨੱਪਣਾ ਸੁਪਰ ਸੀਡਰਾਂ ਨਾਲ ਨੱਪਣਾ ਸ਼ੁਰੂ ਕੀਤਾ ਹੋਇਆ ਵਾ, ਕਟਰ ਚੱਲ ਰਹੇ ਆ। ਜਿੱਥੇ ਅੱਜ ਆਪਾਂ ਖੜੇ ਆ, ਇਹ ਰਣਸੀਂਹ ਕਾ ਤੱਲਾ ਪਿੰਡ ਆ। ਅੱਜ ਇੱਥੇ ਦੇਖੋ ਕਿੱਡੀ ਕਿੱਡੀ ਵੱਡੀ ਬਾਸਮਤੀ ਆ ਤੇ ਉਹਨੂੰ ਇਹਨਾਂ ਵੀਰਾਂ ਨੇ ਫੈਸਲਾ ਕੀਤਾ ਵੀ ਦਾਣੇ ਤੇ ਗਏ, ਪਰ ਅਸੀਂ ਸਾਰੀ ਜਿਹੜੀ ਬਾਸਮਤੀ ਆ ਇਹ ਵਾਪਸ ਜ਼ਮੀਨ ਨੂੰ ਦੇਣੀ ਆ।
ਅੱਗ ਨਹੀਂ ਲਾਉਣੀ।
ਬੜੀ ਚੰਗੀ ਗੱਲ ਆ, ਅੱਗ ਨਹੀਂ ਲਾਉਣੀ, ਪ੍ਰਸ਼ਾਸਨ ਵੀ ਕਹਿ ਰਿਹਾ। ਪਰ ਪ੍ਰਸ਼ਾਸਨ ਤੋਂ ਕਿਤੇ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਸਾਡੇ ਜਿਹੜਾ ਗਰੁੱਪ ਦਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਉਹਦੇ ਤੇ ਹਮੇਸ਼ਾ ਅਸੀਂ ਪਿਛਲੇ ਗਿਆਰਾਂ ਸਾਲ ਦੇ ਵਿੱਚ ਕਾਇਮ ਰਹੇ ਹਾਂ। ਸੋ ਸਾਡੀ ਵੀ ਇਹਨਾਂ ਨੂੰ ਹੀ ਖਰਚਾ ਵੱਧ ਰਿਹਾ, ਇਹ 'ਚ ਕੋਈ ਸ਼ੱਕ ਨਹੀਂ। ਜਿੱਥੇ ਤਿੰਨ ਚਾਰ ਲੀਟਰ ਨਾਲ ਸਰਨਾ, ਉੱਥੇ ਦਸ ਬਾਰਾਂ ਲੀਟਰ ਡੀਜ਼ਲ ਕਿੱਲੇ ਦਾ ਲੱਗਦਾ। ਪਰ ਜਿੱਦਾਂ ਤੁਹਾਨੂੰ ਦੱਸਿਆ ਵੀ ਜਿੱਦਾਂ ਵੀ ਪਿੰਡ ਵਾਲੇ ਨੇ, ਜ਼ਮੀਨ ਵਾਲੇ ਕਿਸਾਨ ਨੇ ਇੱਛਾ ਪ੍ਰਗਟ ਕੀਤੀ, ਚੰਗੀ ਗੱਲ ਇਹ ਸੀ ਵੀ ਇਹਨਾਂ ਨੇ ਆਪਣੇ ਜਿਹੜੇ ਟਰੈਕਟਰ ਸੀਗੇ, ਜਿਹੜੇ ਇਹਨਾਂ ਕੋਲ ਸੰਦ ਸੀ, ਉਹ ਵੀ ਸਾਡੇ ਕਾਫਲੇ 'ਚ ਸ਼ਾਮਲ ਕੀਤੇ, ਕਿਉਂਕਿ ਬੰਦੇ ਦੀ ਭਾਵਨਾ ਜੁੜੀ ਹੁੰਦੀ ਆਪਣੇ ਸੰਦ ਨਾਲ, ਆਪਣੀ ਜ਼ਮੀਨ ਨਾਲ।
ਸੋ ਇਹ ਜਿਹੜੇ ਸੱਤਾਂ ਦਿਨਾਂ ਤੋਂ ਸਾਡੇ ਕਟਰ ਚੱਲ ਰਹੇ ਆ ਬੇਲਿੰਗ ਲਈ, ਸੁਪਰ ਸੀਡਰ ਚੱਲ ਰਹੇ ਆ ਪਰਾਲੀ ਨੂੰ ਦਬਾਉਣ ਲਈ, ਤਵੀਆਂ ਚੱਲ ਰਹੀਆਂ ਆ। ਪਿੱਛੇ ਉਹ ਰਣਸੀਂਹ ਕੇ ਤੱਲੇ ਦੇ ਸ਼ੁਰੂਆਤ 'ਚ ਹੀ ਕਟਰ ਚੱਲ ਰਿਹਾ ਸੀਗਾ, ਅੱਜ ਇੱਥੇ ਤਵੀਆਂ ਚੱਲ ਰਹੀਆਂ। ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਵੀ ਇੱਕ ਜਿਹੜਾ ਪਿੰਡ ਬਰਿਆਰ ਆ, ਉਹਦਾ ਜਿੰਨਾ ਵੀ ਰਕਬਾ ਅਸੀਂ ਲਿਸਟਡ ਕੀਤਾ, ਉਹ ਤਕਰੀਬਨ ਅੱਜ ਉੱਥੇ ਮੋਰਚਾ ਫਤਿਹ ਹੋ ਜਾਣਾ ਆ, ਚਾਹੇ ਕਟਰ ਚੱਲਣ ਦਾ, ਸੁਪਰ ਸੀਡਰ ਚੱਲਣ ਦਾ, ਤਵੀਆਂ ਚੱਲਣ ਦਾ, ਰਹਿ ਜਾਣੀ ਆ ਬੇਲਿੰਗ। ਰਣਸੀਂਹ ਕੇ ਤੱਲੇ ਦਾ ਵੀ ਅੱਧਾ ਪਚੱਧਾ ਹੋ ਗਿਆ। ਇਦਾਂ ਸਾਡਾ ਜਿਹੜਾ ਟਾਰਗੇਟ ਆ ਪੱਚੀ ਅਕਤੂਬਰ ਤੱਕ ਇਹ ਸਾਰੇ ਜਿਹੜੀ ਪੈਲੀ ਆ ਇਹਨੂੰ ਕਣਕ ਬਿਜਾਈ ਲਈ ਤਿਆਰ ਕਰਨਾ, ਉਹਦੇ ਉੱਤੇ ਲੱਗੇ ਹੋਏ ਆ। ਅੱਜ ਛੁੱਟੀ ਦਾ ਦਿਨ ਹੋਣ ਕਰਕੇ ਸਾਡੇ ਬਹੁਤ ਸਾਰੇ ਗਰੁੱਪ ਦੇ ਮੈਂਬਰ, ਸਾਡੇ ਵਾਈਸ ਪ੍ਰਧਾਨ ਲਾਲੀ ਚੀਮਾ ਜੀ, ਸਰਦਾਰ ਗੁਰਦਿਆਲ ਸਿੰਘ, ਹਰਪ੍ਰੀਤ ਭੱਟੀ ਭਾਜੀ ਤੇ ਆ ਜਿਹੜਾ ਇੱਥੇ ਚੌਵੀ ਘੰਟੇ ਜੀ ਗ੍ਰਾਉੰਡ ਜ਼ੀਰੋ ਤੇ ਰਹਿੰਦਾ ਪਲਵਿੰਦਰ ਸਿੰਘ ਘੁੰਮਣ ਸਾਡਾ ਖਜ਼ਾਨਚੀ, ਤੇ ਜਿੰਨੇ ਆ ਸਾਡੇ ਰਣਸੀਂਹ ਕੇ ਤੱਲੇ ਤੋਂ ਹਰਿੰਦਰ ਗੁਰਾਇਆ, ਕੁਲਵਿੰਦਰ ਬਾਰੀਆ ਬਰਿਆਰਾਂ ਦਾ ਸਾਬਕਾ ਸਰਪੰਚ, ਇਹ ਸਾਰੇ ਨਾਲ ਸਾਡੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਰਹਿੰਦੇ ਆ। ਇੱਕ ਭਾਵਨਾ ਬਣੀ ਆ, ਮਿਸ਼ਨ ਸਾਡਾ ਅਸੀਂ ਕੰਪਲੀਟ ਕਰਾਂਗੇ ਬੜੇ ਵਧੀਆ ਤਰੀਕੇ ਨਾਲ। ਮੁੱਖ ਸਾਡਾ ਮੁੱਦਾ ਹੈਗਾ ਵੀ ਇਹਨਾਂ ਨੂੰ ਸਲੀਕੇ ਨਾਲ, ਤਰੀਕੇ ਨਾਲ ਤੇ ਸਟੀਕਤਾ ਨਾਲ ਕਣਕ ਬੀਜ ਕੇ ਦੇਣੀ, ਇਹਨਾਂ ਦੀ ਸਿਉਂਕ, ਸੁੰਡੀ, ਉੱਲੀਆਂ ਸਾਰਿਆਂ ਦਾ ਪ੍ਰਬੰਧ ਕਰਕੇ ਉਹ ਬਿਜਾਈ ਕਰਾਂਗੇ। ਬਸ ਇੱਕੋ ਗੱਲ ਹੈ ਜਿਹੜੀ ਤੁਹਾਨੂੰ ਸੋਲਾਂ ਸਤੰਬਰ ਸੰਗਰਾਂਦ ਵਾਲੇ ਦਿਨ ਸਾਡੇ ਮੁੱਖ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਨੇ ਬੇਨਤੀ ਕੀਤੀ ਸੀ, ਭਾਈ ਕਿਰਤ ਸਾਡੀ, ਤਕਨੀਕੀ ਮਹਾਰਤ ਸਾਡੀ, ਸੰਦ ਸਾਡੇ, ਪਰ ਜਿਹੜੀ ਡੀਜ਼ਲ, ਖਾਦ, ਬੀਜ, ਦਵਾਈ ਆ ਉਹਦੇ ਵਿੱਚ ਦਾਨੀ ਸੱਜਣਾ ਨੇ ਜਿਨ੍ਹਾਂ ਨੂੰ ਅਸੀਂ ਹੋਲਡ ਕੀਤਾ ਹੈ ਵੀ ਐਵੇਂ ਇੱਥੇ ਰਸਦ ਤੇ ਪਾਣੀ ਨਾ ਸੁੱਟੀ ਜਾਓ, ਅਸਲੀ ਲੋੜ ਉਦੋਂ ਪੈਣੀ ਆ, ਹੁਣ ਉਹ ਵਕਤ ਆ ਗਿਆ ਵਾ। ਤੁਸੀਂ ਇਸ ਚੀਜ਼ ਦੇ ਪ੍ਰਬੰਧਾਂ 'ਚ ਸਾਡਾ ਸਹਿਯੋਗ ਕਰੋ। ਤੇ ਨਾਲ ਜਿਹੜੀ ਪੱਚੀ ਸੌ ਏਕੜ ਸਾਡੀ ਸਹਿਯੋਗੀ ਸੰਸਥਾ ਆ ਕਾਰ ਸੇਵਾ ਗਵਾਨਾ ਵਾਲੇ ਭਾਈ ਸੁਖਵਿੰਦਰ ਸਿੰਘ, ਜਿਹੜੇ ਪੋਕਲੇਨ ਲਾ ਲਾ ਕੇ ਤੇ ਲੋਕਾਂ ਦੀਆਂ ਪੈਲੀਆਂ ਚੋਂ ਪਾਣੀ ਕੱਢ ਰਹੇ ਨੇ ਅਜੇ ਵੀ, ਉਹ ਵੀ ਇੱਕ ਬੜੀ ਵੱਡੀ ਸੇਵਾ ਆ। ਅਸੀਂ ਉਹਨਾਂ ਦੀ ਮਦਦ ਕਰਨ ਲਈ ਵੀ ਪ੍ਰਤੀਬੱਧ ਆ ਔਰ ਉਹ ਸਾਡੀ ਮਦਦ ਕਰਨਗੇ। ਉਹ ਕੁੱਲ ਮਿਲਾ ਕੇ ਜਿਹੜਾ ਸੈਂਤੀ ਸੌ ਏਕੜ ਦਾ ਮਿਸ਼ਨ ਆ, ਇਹ ਮਹਾਰਾਜ ਦੀ ਕਿਰਪਾ ਸਦਕਾ ਤੇ ਤੁਹਾਡੇ ਸਹਿਯੋਗ ਨਾਲ ਕੰਪਲੀਟ ਹੋਣਾ ਆ। ਅੱਜ ਕਿਉਂਕਿ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਹੋਣਾ ਦਾ ਕਹਿ ਲਓ ਵੀ ਅੱਜ ਸਾਡੇ ਵਿੱਚ ਇਹ ਆਖਰੀ ਦਿਨ ਨੇ, ਪਰ ਕੋਈ ਜਿਹੜੀਆਂ ਇਹਨਾਂ ਦੀਆਂ ਬੀਜ ਜਾਂ ਹੋਰ ਕੰਮਾਂ ਲਈ ਡਿਊਟੀਆਂ ਲਾਈਆਂ ਵਾ ਉਹ ਵੀ ਪੂਰੀਆਂ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਜਿੱਦਾਂ ਸਾਡੇ ਕੋਲ ਇੱਥੇ ਪੰਨੂ ਸਾਹਿਬ ਆਏ ਨੇ, ਪੀਏਯੂ ਦੇ ਵੀਸੀ ਆ ਗਏ, ਹੋਰ ਬੜੀਆਂ ਸੰਸਥਾਵਾਂ ਸਾਡੀਆਂ ਮਾਲਵੇ ਦੁਆਬੇ ਤੋਂ ਹਾਈ ਕੋਰਟ ਦੇ ਵਕੀਲ ਵੀ ਆਏ, ਡਾਇਰੈਕਟਰ ਐਗਰੀਕਲਚਰ ਜਿਹੜੇ ਸਾਡੇ ਨੇ ਡਾਕਟਰ ਜਸਵੰਤ ਸਿੰਘ, ਉਹ ਵੀ ਆਉਣ ਨੂੰ ਤਿਆਰ ਬੈਠੇ ਆ। ਕੁੱਲ ਮਿਲਾ ਕੇ ਨਾ ਸਿਰਫ ਕੱਲੀ ਕਣਕ ਬਿਜਾਈ ਹੋਊਗੀ, ਇੱਕ ਵਾਅਦਾ ਅਸੀਂ ਕੀਤਾ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇੱਕ ਛੋਟਾ ਛੋਟਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਖੇਤੀ ਮਹਿਕਮੇ ਦਾ ਇੱਕ ਮੇਲਾ ਹੀ ਲਾ ਦਾਂਗੇ। ਜਿਹੜੀਆਂ ਗਿਆਰਾਂ ਸਾਲਾਂ ਦੇ ਵਿੱਚ ਅਸੀਂ ਗੁੱਡ ਐਗਰੀਕਲਚਰ ਪ੍ਰੈਕਟਿਸ ਸਿੱਖੀਆਂ ਆ ਵਾਤਾਵਰਨ ਪੱਖੀ, ਉਹਨਾਂ ਨੂੰ ਉਹਨਾਂ ਦੇ ਇਹਨਾਂ ਨੂੰ ਸਾਰੇ ਵੀਰਾਂ ਨੂੰ ਜਾਣੂ ਕਰਵਾਵਾਂਗੇ। ਸਾਡਾ ਕਾਫਲਾ ਵੱਡਾ ਹੋਏਗਾ। ਇੰਨੀਆਂ ਬੇਨਤੀਆਂ ਨਾਲ ਬਸ ਆਖਰੀ ਬੇਨਤੀ ਉਹੀ ਆ, ਹੁਣ ਸਮਾਂ ਆ ਤੁਸੀਂ ਸਾਡਾ ਡੀਜ਼ਲ, ਡਾਇਆ, ਬੀਜ ਤੇ ਦਵਾਈ ਲਈ ਸਹਿਯੋਗ ਕਰੋ। ਮਹਾਰਾਜ ਤੁਹਾਡੇ ਤੇ ਕਿਰਪਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਥੀਓ, ਬਰਿਆਰ ਤੋਂ ਚੱਲਦਾ ਹੋਇਆ ਕਾਫਲਾ, ਸੌਰੀ, ਰਣਸੀਂਹ ਕੇ ਤੱਲੇ ਤੋਂ ਚੱਲਿਆ ਹੋਇਆ ਕਾਫਲਾ ਅੱਜ ਅਸੀਂ ਪਹੁੰਚ ਗਏ ਹਾਂ ਬਰਿਆਰ ਪਿੰਡ 'ਚ। ਜਿੱਦਾਂ ਤੁਸੀਂ ਪਿੱਛੇ ਦੇਖਿਆ ਵਾ, ਉੱਥੇ ਕਟਰ ਚੱਲ ਰਹੇ ਆ, ਤਵੀਆਂ ਚੱਲ ਰਹੀਆਂ, ਕੰਬਾਈਨ ਵੀ ਚੱਲ ਰਹੀ ਸੀਗੀ। ਤੇ ਜਿੰਨੇ ਵੀ ਸਾਥੀ ਸਾਡੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਆ, ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਪਿੰਡ, ਪੰਜ ਪਿੰਡ ਜਿਹੜੇ ਆਪਾਂ ਟੀਚਾ ਮਿੱਥਿਆ ਹੈ ਬਾਰਾਂ ਸੌ ਏਕੜ ਦਾ, ਅੱਜ ਦੀ ਤਰੀਕ ਤੱਕ ਯਾਨੀ ਕਿ ਦੋ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਤਿੰਨ ਸੌ ਏਕੜ ਤੋਂ ਵੱਧ ਦੇ ਵਿੱਚ ਆਪਣੀ ਜਿਹੜਾ ਹੈਗਾ ਆ ਕਟਰ, ਤਵੀਆਂ ਤੇ ਸੁਪਰ ਸੀਡਿੰਗ ਜਿਹੜੀ ਆ ਅਹ, ਕਰਕੇ ਪਰਾਲੀ ਨੱਪੀ ਜਾ ਚੁੱਕੀ ਆ। ਹੁਣ ਅਸੀਂ ਉਸ ਖੇਤ ਦੇ ਵਿੱਚ ਆ ਜਿਹਦੇ ਵਿੱਚ ਬੇਲਿੰਗ ਹੋ ਰਹੀ ਆ। ਸਾਡੇ ਕੋਲ ਦੋ ਬੇਲਰ ਲੱਗੇ ਹੋਏ ਆ ਇੱਥੇ, ਇੱਕ ਆ ਪਿੱਛੇ ਸਾਡੇ ਖੜਾ ਆ, ਇੱਕ ਕੈਮਰੇ ਦੇ ਪਿੱਛੇ ਉਧਰ ਆ, ਤੇ ਕਟਰ ਕੁੱਲ ਮਿਲਾ ਕੇ ਹੁਣ ਅੱਠ ਹੋ ਗਏ ਆ। ਸੋ ਜਿਹੜਾ ਅਸੀਂ ਟੀਚਾ ਮਿੱਥਿਆ ਸੀਗਾ ਤਕਰੀਬਨ ਕਣਕ ਦੀ ਬਿਜਾਈ ਤੋਂ ਪਹਿਲਾਂ ਸਾਰਾ ਮਾਹੌਲ ਸੈੱਟ ਕਰਨ ਦਾ, ਉਹਦੇ ਮੁਤਾਬਕ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮਹਾਰਾਜ ਦੀ ਕਿਰਪਾ ਸਦਕਾ ਚੰਗੀ ਪੇਸ ਚੱਲ ਰਹੀ ਆ। ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਅੱਜ ਤੁਸੀਂ ਕਹਿ ਸਕਦੇ ਹੋ ਕਿ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਦੇ ਤੌਰ ਤੇ ਡਾਕਟਰ ਅਮਰੀਕ ਸਿੰਘ ਹੋਣਾ ਦਾ ਸਾਡੇ ਨਾਲ ਅੱਜ ਆਖਰੀ ਦਿਨ ਆ, ਕਿਉਂਕਿ ਕੱਲ ਇਹਨਾਂ ਨੇ as a joint director agriculture Chandigarh ਦੇ ਵਿੱਚ ਜੁਆਇਨ ਕਰਨਾ ਹੈ ਸ਼ੁੱਕਰਵਾਰ ਨੂੰ। ਤੇ ਮੈਂ ਇਹ ਵੀ ਚਾਹਾਂਗਾ ਵੀ ਅਸੀਂ ਇਹਨਾਂ ਨੂੰ ਵਧਾਈ ਤੇ ਦੇ ਹੀ ਨਹੀਂ ਰਹੇ, ਸਾਡੇ ਵਿੱਚ ਹੀ ਰਹਿਣਾ ਇਹਨਾਂ ਨੇ, ਪਰ ਇਹ ਜਿਹੜੀ ਕੋਈ ਇਹਨਾਂ ਵੱਲੋਂ ਬੇਨਤੀ ਆ, ਜਿਹੜੀਆਂ ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਸੀਗੀਆਂ ਜਾਂ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਆ, ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹਦੀ ਪੇਸ ਸੈੱਟ ਕਰਨੀ ਆ, ਉਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਦੇਣ।
ਬਿਲਕੁਲ ਬਿਲਕੁਲ। ਸੋ ਕਿਸਾਨ ਸਾਥੀਓ, ਜਿਵੇਂ ਕਿ ਗੁਰਬਿੰਦਰ ਸਿੰਘ ਬਾਜਵਾ ਜੀ ਨੇ ਤੁਹਾਡੇ ਨਾਲ ਜੋ ਇਸ ਮਿਸ਼ਨ ਚੱਲਦਾ ਪਿਆ ਉਹਦੀ ਮਕਸਦ ਜਿਹੜਾ ਵਾ ਉਹਦਾ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਸਾਡਾ ਇਸ ਰਾ- ਇਸ ਏਰੀਏ ਦੇ ਵਿੱਚ ਤਕਰੀਬਨ ਤੇਰਾਂ ਸੌ ਏਕੜ ਰਕਬਾ ਸੀਗਾ ਜਿਹੜਾ ਕਿ ਇਸ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਇਆ। ਤੇ ਇੱਥੋਂ ਦੇ ਪਾ- ਕਿਉਂਕਿ ਇੱਥੋਂ ਦਾ ਪਾਣੀ ਜਿਹੜਾ ਸੀ ਘੱਟੋ ਘੱਟ ਮੇਰੇ ਖਿਆਲ ਦਸ ਦਸ ਫੁੱਟ ਤੱਕ ਸੀਗਾ ਤੇ ਕ- ਅ, ਪੰਦਰਾਂ ਤੋਂ ਵੀਹ ਦਿਨ ਜਿਹੜਾ ਪਾਣੀ ਜਿਹੜਾ ਖੜਾ ਰਿਹਾ ਵਾ, ਸਾਰੀ ਦੀ ਸਾਰੀ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ। ਕੁਛ ਜਿਹੜੀ ਅ, ਪਛੇਤੀ ਜਿਹੜੀ ਬਾਸਮਤੀ ਆ ਉਹ ਥੋੜੀ ਬਹੁਤੀ ਖੜੀ ਆ, ਬਟ ਉਹਦੇ ਵਿੱਚ ਵੀ ਜਿਹੜੀ ਤੁਹਾਡੀ ਦਾਣੇ ਜਿਹੜੇ ਆ ਉਹ ਬਹੁਤ ਘੱਟ ਜਿਹੜੇ ਆ ਉਹ ਪੈਦਾ ਪੈ- ਪਏ ਰਹੇ ਆ। ਸੋ ਇਹਦੇ ਵਿੱਚ ਕਿਸਾਨਾਂ ਦੀ ਮੇਨ ਮੇਨ ਜਿਹੜੀ ਮੰਗ ਸੀ ਕਿ ਸਾਡੇ ਕੋਲ ਮਸ਼ੀਨਰੀ ਤਾਂ ਹੈਗੀ ਆ ਬਟ ਸਾਡੇ ਕੋਲ ਡੀਜ਼ਲ ਨਹੀਂ ਹੈਗਾ, ਅ, ਖਾਦਾਂ ਚਲੋ ਖ- ਜਿਹੜੇ ਜਿਹੜਾ ਬੀਜ ਜਿਹੜਾ ਵਾ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਉਹ ਪ੍ਰਬੰਧ ਕੀਤਾ ਗਿਆ ਕਿ ਪੰਜ ਲੱਖ ਜਿਹੜਾ ਇਹ, ਏਕੜ ਦਾ ਬੀਜ ਜਿਹੜਾ ਵਾ ਉਹ ਫ੍ਰੀ ਆਫ ਕਾਸਟ ਜਿਹੜਾ ਵਾ ਉਹ ਜ਼ਿਮੀਂਦਾਰਾਂ ਨੂੰ ਦੇਣਾ ਵਾ। ਸੋ ਕਿਸਾਨ ਵੀ ਕਿਸਾਨ ਵੀਰੋ, ਤੁਹਾਡੀ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਸਾਡਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਜਿਹੜਾ ਕਿ ਅ, ਬਹੁਤ ਇੱਕ ਵਧੀਆ ਤਰੀਕੇ ਨਾਲ ਇਸ ਇਲਾਕੇ ਵਿੱਚ ਕੰਮ ਕਰ ਰਿਹਾ, ਸਾਡੇ ਇਸ ਗਰੁੱਪ ਦੇ ਜਿਹੜੇ ਪੈਟਰਨ ਨੇ ਡਾਕਟਰ ਕਾਹਨ ਸਿੰਘ ਪੰਨੂ ਜੀ, ਉਹਨਾਂ ਵੱਲੋਂ ਪੂਰਾ ਜਿਹੜਾ ਵਾ ਸਮਰਥਨ ਹੈ ਇਸ ਵਿੱਚ ਅ, ਵੱਖ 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 ਜਿਹੜੇ ਰਿਸੋਰਸਸ ਕਿਵੇਂ ਪੈਦਾ ਕਰਨੇ ਆ, ਸੋ ਮੇਰੀ ਸਾਰੇ ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਹੁਣ ਸਾਡੇ ਕੋਲ ਅਨਾਜ ਦੀ ਕੋਈ ਕਮੀ ਨਹੀਂ, ਹਰ ਪਿੰਡ ਵਿੱਚ ਬਹੁਤ ਅਨਾਜ ਪਹੁੰਚ ਚੁੱਕਿਆ, ਚਾਰਾ ਵੀ ਬਹੁਤ ਪਹੁੰਚ ਚੁੱਕਿਆ ਤੇ ਕਿਸਾਨਾਂ ਦੀ ਹੁਣ ਮੇਨ ਜਿਹੜੀ ਸੇਵਾ ਕਰਨ ਦੀ ਵਾਰੀ ਆ ਉਹ ਹੈਗੀ ਡੀਜ਼ਲ ਦੀ, ਖਾਦਾਂ ਦੀ ਜਾਂ ਕੋਈ ਵੀ ਜਿਹੜਾ ਵੀ ਇਨਪੁਟ ਹੁਣ ਆਪਾਂ ਤਿਆਰੀ ਕਰਨੀ ਆ, ਕਿਉਂਕਿ ਸਾਡੇ ਕੋਲ ਤਕਰੀਬਨ ਵੀਹ ਪੱਚੀ ਦਿਨ ਜਾਂ ਮਹੀਨਾ ਸਾਡੇ ਕੋਲ ਪਿਆ ਅਜੇ ਵੀ ਆਪਾਂ ਜਿਹੜੇ ਖੇਤ ਤਿਆਰ ਕਰਨੇ ਆ। ਤੇ ਸਭ ਤੋਂ ਵੱਡੀ ਚੁਣੌਤੀ ਸੀ ਕਿ ਇਹਦੇ ਵਿੱਚ ਜਿਹੜਾ ਜਿਹੜੀ ਫਸਲ ਖਰਾਬ ਹੋ ਗਈ ਆ, ਜਿਹਦੇ ਵਿੱਚ ਕੁਝ ਨਹੀਂ ਆ, ਜਿਹੜਾ ਕੰਬਾਈਨ ਚੱਲ ਨਹੀਂ ਸਕਦੀ, ਉਹਨੂੰ ਜਿਹੜਾ ਵਾ ਪ੍ਰਬੰਧ ਕਰਨਾ। ਇਹਦੇ ਵਿੱਚ ਜਿਸ ਤਰ੍ਹਾਂ ਬਾਜਵੇ ਨੇ ਦੱਸਿਆ ਕਿ ਸਾਡੇ ਸਾਡੇ ਕੋਲ ਇਸ ਵੇਲੇ ਤੱਕ ਜਿਹੜਾ ਵਾ ਤਿੰਨ ਸੌ ਏਕੜ ਦੇ ਵਿੱਚ ਕਟਰ ਫੇਰ ਕੇ ਫੇਰਿਆ ਗਿਆ ਵਾ, ਉਹਦੇ ਵਿੱਚ ਤਕਰੀਬਨ ਤੀਹ ਏਕੜ ਰਕਬੇ ਦੇ ਵਿੱਚ ਬੇਲਿੰਗ ਵੀ ਕਰ ਦਿੱਤੀ ਗਈ ਆ। ਅੱਜ ਪਹਿਲਾਂ ਇੱਕ ਬੇਲਰ ਬੇਲਰ 'ਚ ਕੰਮ ਕਰ ਰਿਹਾ ਸੀ, ਹੁਣ ਦੂਜਾ ਬੇਲਰ ਵੀ ਆ ਗਿਆ ਵਾ। ਸੋ ਬੇਲਰ ਦੀ ਕੋਈ ਘਾਟ ਨਹੀਂ ਆ, ਕਿਉਂਕਿ ਅਜੇ ਸਾਡਾ ਜਿਹੜਾ ਵਾ ਪੰਜ ਛੇ ਦਿਨ ਜਿਹੜੇ ਲੱਗ ਜਾਣੇ ਪੀਕ ਤੇ ਜਾਣ ਤੇ, ਉਹਨੇ ਦਿਨਾਂ ਦੇ ਵਿੱਚ ਸਾਡਾ ਜਿਹੜੇ ਸਾਰਾ ਏਰੀਆ ਦੇ ਵਿੱਚ ਕਵਰ ਕਰਕੇ ਤੇ ਅਸੀਂ ਇਸ ਨੂੰ ਜਿਹੜਾ ਵਾ ਉਹ ਵਾਹੀਯੋਗ ਜਿਹੜਾ ਵਾ ਇੱਕ ਕਣਕ ਦੀ ਬਿਜਾਈ ਦੇ ਤੌਰ ਤੇ ਜਿਹੜਾ ਵਾ ਆਪਾਂ ਇਹਨੂੰ ਤਿਆਰ ਕਰ ਲਾਂਗੇ। ਸੋ ਮੇਰੀ ਸਾਰੇ ਦੁਬਾਰਾ ਫਿਰ ਸਾਰੇ ਜਿਹੜੇ ਵੀ ਦਾਨੀ ਸੱਜਣ ਆ, ਸੋ ਉਹਦੇ ਵਿੱਚ ਤੁਹਾਡੇ ਕੋਲ ਇਸ ਵੀਡੀਓ ਵਿੱਚ ਵੀ ਇੱਕ ਕਿਊ ਆਰ ਸਕੈਨਰ ਜਾਂ ਇਹਦਾ ਜਿਹੜਾ ਵਾ ਮੋਬਾਈਲ ਅਕਾਊਂਟ ਨੰਬਰ ਆ, ਉਹ ਆਪਾਂ ਸਕਰੀਨ ਦੇ ਉੱਤੇ ਸ਼ੇਅਰ ਕਰ ਦਿਆਂਗੇ ਤੇ ਉਹਦੇ ਵਿੱਚ ਜ਼ਰੂਰ ਆਪਣਾ ਤਿਲ ਫੁੱਲ ਭੇਟਾ ਇੱਕ ਜੇ ਇੱਕ ਰੁਪਿਆ ਵੀ ਪਾ ਦੋਗੇ ਉਹ ਵੀ ਬਹੁਤ ਬਹੁਤ ਤੁਹਾਡੇ ਵਾਸਤੇ, ਕਿਉਂਕਿ ਇੱਥੇ ਬਹੁਤ ਤੁਹਾਨੂੰ ਜਿਹੜਾ ਵਾ ਨਾ ਜੀ ਉਹ ਸਰਮਾਇਆ ਚਾਹੀਦਾ ਵਾ। ਫਾਰਮਰ ਛੋਟੇ ਛੋਟੇ ਫਾਰਮਰ ਨੇ, ਕੋਈ ਤਿੰਨ ਕਿੱਲੇ ਵਾਲਾ ਵਾ, ਕੋਈ ਪੰਜ ਕਿੱਲੇ ਵਾਲਾ ਵਾ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਸ ਮਹਾਂਜੱਗ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਈਏ। ਸੋ ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਆਪਾਂ ਇਸ ਜੱਗ ਦੇ ਵਿੱਚ ਹਿੱਸਾ ਪਾਈਏ। ਸਾਡੇ ਨਾਲ ਕੁਲਵਿੰਦਰ ਸਿੰਘ ਨੇ, ਲੈਕਚਰਰ ਹਰਪ੍ਰੀਤ ਸਿੰਘ ਜੀ ਨੇ, ਗੁਰਦਿਆਲ ਸਿੰਘ ਜੀ ਨੇ, ਬਾਕੀ ਵੀ ਸਾਰੇ ਕਿਸਾਨ ਵੀਰ ਖੜੇ ਨੇ। ਸੋ ਆਪਣਾ ਚੀਮਾ ਜੀ ਸਾਡੇ ਜਿਹੜੇ ਟਰੈਕਟਰ ਤੇ ਮਗਰ ਦੇਖੋ ਉੱਪਰ ਬਹਿ ਕੇ ਖੜੇ ਦੇਖ ਰਹੇ ਆ ਸਾਰੀ ਕਾਰਵਾਈ ਵੀ ਆਪਾਂ ਕਿਵੇਂ ਜਿਹੜਾ ਵਾ ਇਹਨੂੰ ਮੈਨੇਜ ਕਰਨਾ ਵਾ। ਸੋ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਬਾਗਬਾਨ ਬੜੇ ਤਗੜੇ ਆ, ਕੈਨੇਡਾ ਵਿੱਚ ਵੀ ਬੜੇ ਵੱਡੇ ਬਾਗ ਨੇ ਇਹਨਾਂ ਦੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਨੂੰ ਇਸ ਜੱਗ ਦੇ ਵਿੱਚ ਹਿੱਸਾ ਪਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਡਾਕਟਰ ਅਮਰੀਕ ਸਿੰਘ ਜੀ, ਤੁਹਾਡਾ ਬੜਾ ਬੜਾ ਧੰਨਵਾਦ। ਇੱਕ ਵਾਰੀ ਸਾਰੇ ਗਰੁੱਪ ਵੱਲੋਂ ਤੁਹਾਨੂੰ ਫਿਰ ਸ਼ੁਭ ਕਾਮਨਾਵਾਂ ਤਰੱਕੀ ਦੀਆਂ, ਵੱਡੇ ਅਹੁਦੇ ਦੀਆਂ। ਉਮੀਦ ਆ ਕਿ ਤੁਸੀਂ ਇਹ ਸਾਡਾ ਜਦ ਤੱਕ ਮਿਸ਼ਨ ਨਹੀਂ ਕੰਪਲੀਟ ਹੁੰਦਾ ਸਾਡੇ ਵਿੱਚ ਹੀ ਰਹੋਗੇ ਤੁਸੀਂ। ਉਹ ਇੱਕ ਜੁਆਇਨਿੰਗ ਕਰਨ ਦੀ ਜਿਹੜੀ ਫਾਰਮੈਲਿਟੀ ਆ ਉਹ ਕਰਕੇ ਤੁਸੀਂ ਵਾਪਸ ਆਓਗੇ। ਤੇ ਨਾਲ ਦੀ ਨਾਲ ਦਾਨੀ ਸੱਜਣੋ, ਤੁਹਾਡੇ ਜਿਨ੍ਹਾਂ ਨੇ ਸਹਿਯੋਗ ਕੀਤਾ ਉਹਨਾਂ ਦਾ ਵੀ ਧੰਨਵਾਦ, ਤੇ ਜਿੰਨੇ ਆ ਮੋਤਬਰ ਤੇ ਪਤਵੰਤੇ ਸੱਜਣ ਪਿੰਡਾਂ ਦੇ ਸਾਡਾ ਸਹਿਯੋਗ ਕਰ ਰਹੇ ਆ ਇਹਨਾਂ ਦਾ ਵੀ ਬੜਾ ਧੰਨਵਾਦ। ਇਹਨਾਂ ਤੋਂ ਬਗੈਰ ਇਹ ਮਿਸ਼ਨ ਜਿਹੜਾ ਹੈ ਸਿਰੇ ਨਹੀਂ ਚੜਨਾ। ਮਹਾਰਾਜ ਕਿਰਪਾ ਕਰੇ, ਬੜੇ ਵਧੀਆ ਤਰੀਕੇ ਨਾਲ ਜਿੰਨੀ ਕਿ ਸਾਡੀ ਮੁਹਾਰਤ ਆ ਉਹਦੇ ਨਾਲ ਇਹ ਸਾਰਾ ਜਿਹੜਾ ਅਸੀਂ ਮਿਥਿਆ ਟੀਚਾ ਹੈ ਇਹਨੂੰ ਮੁਕੰਮਲ ਕਰ ਸਕੀਏ। ਤੁਹਾਡਾ ਸਹਿਯੋਗ ਚਾਹੀਦਾ ਆ। ਬਹੁਤ ਬਹੁਤ ਧੰਨਵਾਦ।
ਕੈਮਰਾ ਘੁਮਾ ਕੇ ਉਧਰ ਦਿਖਾ।
ਉਹ ਦੋਹਾ ਕਰ ਲੈਂਦੇ ਉਹਦੀ ਬਾਈ ਲੈ ਲੈਣੇ ਕਲਿੱਪਿੰਗ।